ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਡਿਜੀਟਲ ਬਣਾਉਣ ਦੇ ਲਈ ਵੱਖ-ਵੱਖ ਸਕੀਮਾਂ ਅਤੇ ਯੋਜਨਾਵਾਂ ਪੰਜਾਬ ਨਿਵਾਸੀਆਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਪੰਜਾਬ ਸਰਕਾਰ ਵੱਲੋਂ ਆਪਣੇ ਘਰ ਬੈਠੇ ਆਨਲਾਈਨ ਸਕੀਮ ਲੈਣ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਜੋ ਲਗਾਤਾਰ ਹੀ ਸਰਕਾਰ ਵੱਲੋਂ ਸਾਂਝੇ ਕੀਤੇ ਜਾ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਅੱਜ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਸਾਲ 2026 ਦੀ ਸ਼ੁਰੂਆਤ ਦੇ ਵਿੱਚ ਉਹਨਾਂ ਵੱਲੋਂ ਇੱਕ ਹੋਰ ਪਹਿਲ ਕਦਮੀ ਕਰਦੇ ਹੋਏ ਫਰੀਦਕੋਟ ਪੁਲਿਸ ਨੂੰ ਇੱਕ ਹੋਰ ਆਧੁਨਿਕ ਤਕਨੀਕ ਅਤੇ ਡਿਜੀਟਲ ਬਣਾਉਣ ਦੇ ਮਜ਼ਬੂਤ ਇਰਾਦੇ ਦੇ ਨਾਲ ਸਾਰੇ ਥਾਣਿਆਂ ਅਤੇ ਦਫ਼ਤਰਾਂ ਨੂੰ ਵੱਡੀ ਗਿਣਤੀ ਦੇ ਵਿੱਚ ਆਧੁਨਿਕ ਤਕਨੀਕੀ ਸਾਜੋ ਸਮਾਨ ਦੀ ਵੰਡ ਕੀਤੀ ਗਈ।
ਜੀ, ਨਵੇਂ ਸਾਲ ਤੇ ਫਰੀਦਕੋਟ ਪੁਲਿਸ ਦਾ ਇੱਕ ਨਵਾਂ ਉਪਰਾਲਾ ਹੈ। ਸਾਡੇ ਮਾਨਯੋਗ ਡੀਜੀਪੀ ਸਰ ਵੱਲੋਂ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਹੁਣ ਹਾਈਟੈਕ ਬਣਾਉਣ ਦਾ ਇੱਕ ਨਵੀਂ ਪਹਿਲ ਸਟਾਰਟ ਕੀਤੀ ਗਈ ਹੈ, ਤਾਂ ਜਿਹਦੇ ਵਿੱਚ ਜਿਹੜੇ ਡਿਜੀਟਲ ਇਕਵਿਪਮੈਂਟਸ ਨੇ ਔਰ ਕਾਫੀ ਹਾਈ ਟੈਕਨੋਲੋਜੀ ਇੰਸਟਰੂਮੈਂਟਸ ਨੇ, ਉਹ ਸਾਰੇ ਥਾਣਿਆਂ ਨੂੰ ਵੰਡੇ ਜਾ ਰਹੇ ਨੇ। ਇਹਦੇ ਵਿੱਚ ਹਰ ਇੱਕ ਥਾਣੇ ਨੂੰ ਇੱਕ ਲੈਪਟਾਪ ਔਰ ਚਾਰ ਨਵੇਂ ਕੰਪਿਊਟਰਸ ਦਿੱਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਸਕੈਨਰਸ ਹੁੰਦੇ ਹੈ, ਮਲਟੀਪਰਪਜ਼ ਬਾਰਕੋਡ ਪ੍ਰਿੰਟਰਸ ਹੁੰਦੇ ਹੈ, ਫੈਡ ਸਲੈਬ ਸਕੈਨਰਸ ਹੁੰਦੇ ਹੈ, ਉਹ ਸਾਰੇ ਵੀ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਦਿੱਤੇ ਜਾ ਰਹੇ ਨੇ। ਇਹ ਤੋਂ ਇਲਾਵਾ ਜਿਹੜੇ ਹਲਕਾ ਡੀਐਸਪੀਜ਼ ਹੁੰਦੇ ਨੇ, ਉਹਨਾਂ ਦੇ ਦਫ਼ਤਰਾਂ ਨੂੰ ਵੀ ਇਹ ਸਾਰੇ ਹੀ ਇਕਵਿਪਮੈਂਟਸ ਦਿੱਤੇ ਜਾ ਰਹੇ ਨੇ। ਔਰ ਇਹਦਾ ਇੱਕ ਮੇਨ ਮੰਤਵ ਇਹ ਹੈ ਕਿ ਜਿਵੇਂ ਪਿਛਲੇ ਸਾਲ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਫਰੀਦਕੋਟ ਪੁਲਿਸ ਨੇ ਆਪਣੇ ਜ਼ਿਲ੍ਹੇ ਦੇ ਸਾਰੇ ਹੀ ਥਾਣੇ ਤੇ ਚੌਕੀਆਂ ਦੀ ਨੁਹਾਰ ਬਦਲੀ ਸੀਗੀ। ਉਹਨਾਂ ਨੂੰ ਇੱਕ ਪ੍ਰੋਪਰ ਸਾਫ ਸਫਾਈ ਕਰਕੇ, ਪ੍ਰੋਪਰ ਉਹਨਾਂ ਦੀ ਪੇਂਟ ਕਰਕੇ, ਰਿਪੇਅਰ ਕਰਕੇ, ਉਹਨਾਂ ਨੂੰ ਇੱਕ ਨਵੀਂ ਨੁਹਾਰ ਤੇ ਨਵੀਂ ਰੰਗਤ 'ਚ ਅਸੀਂ ਲੈ ਕੇ ਆਏ ਸੀ। ਹੁਣ 2026 'ਚ ਅਸੀਂ ਹੁਣ ਰੀਫਰਬਿਸ਼ਡ ਥਾਣਿਆਂ ਨੂੰ ਡਿਜੀਟਲੀ ਹਾਈਟੈਕ ਬਣਾਉਣ 'ਚ ਅਸੀਂ ਇਹ ਇੱਕ ਕਦਮ ਰੱਖ ਰਹੇ ਨੇ। ਤੇ ਇਸ ਇੱਕ ਉਪਰਾਲੇ ਦੇ ਤਹਿਤ ਇੱਕ ਟੋਟਲ ਜਿਹੜਾ ਅਸੀਂ ਵੰਡ ਰਹੇ ਨੇ, ਉਹ 7 ਲੈਪਟਾਪਸ, 24 computers, 18 printers, 14 mobile phones, barcode readers 8, fed slab scanners 8, barcode printers 8, ਫਿੰਗਰਪ੍ਰਿੰਟ ਸਕੈਨਰਸ 35 ਤੇ 7 ਇਨਵਰਟਰ ਸੈਟਸ ਵੀ ਅਸੀਂ ਦੇ ਰਹੇ ਨੇ ਔਰ ਇਸ ਸੇ ਜਿਹੜਾ ਫਰੀਦਕੋਟ ਪੁਲਿਸ ਦੀ ਜਿਹੜੀ ਐਫੀਸ਼ੀਐਂਸੀ ਹੈ ਔਰ ਪ੍ਰੋਫੈਸ਼ਨਲਿਜ਼ਮ ਹੈ, ਉਹ ਹੋਰ ਬੈਟਰ ਹੋਊਗਾ ਤੇ ਸਾਡੀ ਪਬਲਿਕ ਸਰਵਿਸ ਡਿਲੀਵਰੀ, ਜਿਹਦੇ 'ਚ ਸਾਡਾ ਇੱਕ ਮੇਨ ਫੋਕਸ ਰਹਿੰਦਾ ਹੈ ਕਿ ਅਸੀਂ ਬਹੁਤ ਰਿਸਪੌਂਸਿਵ ਰਹੀਏ ਤੇ ਇੱਕ ਇਮੀਡੀਏਟ ਰਿਸਪੌਂਸ ਅਸੀਂ ਪਬਲਿਕ ਨੂੰ ਦਈਏ, ਉਹ 'ਚ ਵੀ ਇੱਕ ਬਹੁਤ ਜ਼ਿਆਦਾ ਸੁਧਾਰ ਆਊਗਾ। ਮੈਨੂੰ ਇਹ ਗੱਲ ਤੁਹਾਨੂੰ ਦੱਸਦੇ ਹੋਏ ਬਹੁਤ ਜ਼ਿਆਦਾ ਇਹ ਖੁਸ਼ੀ ਹੋ ਰਹੀ ਹੈ ਕਿ ਪਿਛਲੇ 1 ਸਾਲ 'ਚ ਫਰੀਦਕੋਟ ਪੁਲਿਸ ਵੱਲੋਂ 5000 ਤੋਂ ਵੱਧ ਪਬਲਿਕ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ ਹੈ ਤੇ 15 ਦਿਨਾਂ ਤੋਂ ਉੱਪਰ ਫਰੀਦਕੋਟ ਪੁਲਿਸ ਦੀ ਦਰਖਾਸਤਾਂ ਦੀ pendency almost close to nil ਹੈ। ਇਹ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਸਾਡੇ ਐਸਐਚਓਜ਼ ਤੇ ਜੀਓਜ਼ ਬਿਲਕੁਲ ਉਹਨਾਂ ਦਾ ਇਹੀ ਇੱਕ ਮੰਤਵ ਰਹਿੰਦਾ ਹੈ ਕਿ ਅਗਰ ਥਾਣੇ ਜਾਂ ਚੌਂਕੀਆਂ 'ਚ ਕੋਈ ਵੀ ਪਬਲਿਕ ਆਏ ਆਪਣੀ ਜ਼ਰੂਰਤਾਂ ਲੈ ਕੇ, ਆਪਣੀ ਸ਼ਿਕਾਇਤਾਂ ਲੈ ਕੇ, ਉਹਨੂੰ ਇਮੀਡੀਏਟ ਇੱਕ ਰੀਡਰੈਸਲ ਕੀਤਾ ਜਾਏ। ਇਸ ਤੋਂ ਇਲਾਵਾ ਪਿਛਲੇ 1 ਸਾਲ 'ਚ ਫਰੀਦਕੋਟ ਪੁਲਿਸ ਵੱਲੋਂ 2000 ਤੋਂ ਵੱਧ ਕੇਸਿਸ ਦਾ ਵੀ ਡਿਸਪੋਜ਼ਲ ਕੀਤਾ ਗਿਆ ਹੈ। ਇਹ ਡਿਜੀਟਲ ਇਕਵਿਪਮੈਂਟਸ ਔਰ ਹਾਈਟੈਕ ਇਕਵਿਪਮੈਂਟਸ ਜਦੋਂ ਥਾਣਿਆਂ 'ਚ ਆ ਜਾਣਗੇ ਤੇ ਉਹਨਾਂ ਦੀ ਐਫੀਸ਼ੀਐਂਸੀ 'ਚ ਹੋਰ ਜ਼ਿਆਦਾ ਇੱਕ ਇੰਪਰੂਵਮੈਂਟ ਆਊਗਾ ਤੇ ਸਾਡੀ ਸਪੀਡ ਹੋਰ ਬੈਟਰ ਹੋ ਜਾਊਗੀ। ਐਂਡ ਅਗੇਨ, ਨਵੇਂ ਬੀਐਨਐਸ ਕਾਨੂੰਨਾਂ ਦੇ ਹਿਸਾਬ ਦੇ ਮੁਤਾਬਿਕ ਵੀ ਅਸੀਂ ਹੁਣ 2026 'ਚ ਬਿਲਕੁਲ ਇੱਕ ਤਿਆਰ ਹੋ ਕੇ ਅੱਗੇ ਪਬਲਿਕ ਨੂੰ ਇੱਕ ਐਫੀਸ਼ੀਐਂਟ ਪਬਲਿਕ ਸਰਵਿਸ ਡਿਲੀਵਰੀ ਅਸੀਂ ਦੇਵਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਸਮਾਨ ਵੰਡਿਆ?
ਅਸੀਂ ਅੱਜ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਾਰੇ ਫਰੀਦਕੋਟ ਜ਼ਿਲ੍ਹੇ ਦੇ ਥਾਣਿਆਂ ਨੂੰ ਫੁੱਲੀ ਫਲੈਜ ਮਾਡਰਨਾਈਜੇਸ਼ਨ ਵੱਲ ਮੋੜ ਦਿੱਤਾ ਹੈ ਔਰ ਅਸੀਂ ਸਾਰੇ ਥਾਣੇ ਜਿਹੜੇ ਹੈਗੇ ਆ ਫਰੀਦਕੋਟ ਜ਼ਿਲ੍ਹੇ ਦੇ, ਸਾਰੇ ਫੁੱਲ ਫਲੈਜ ਡਿਜੀਟਲ ਹੋ ਚੁੱਕੇ ਹੈਗੇ ਆ।
ਕੀ ਲੱਗਦਾ, ਕਿਸ ਤਰ੍ਹਾਂ ਦਾ ਫਿਰ ਉਪਰਾਲਾ ਹੋਊਗਾ?
ਬਿਲਕੁਲ, ਉਪਰਾਲਾ ਸਾਡੇ ਐਸਐਸਪੀ ਸਾਹਿਬ ਨੇ ਸਾਨੂੰ ਅਰਸ਼ ਤੋਂ ਤੇ ਫਰਸ਼ ਤੇ, ਫਰਸ਼ ਤੋਂ ਅਰਸ਼ ਵਾਲੀ ਗੱਲ ਹੋ ਗਈ ਹੈ ਵੀ ਅਸੀਂ ਪਹਿਲਾਂ ਥੱਲੇ ਸੀ, ਹੁਣ ਬਿਲਕੁਲ ਉੱਪਰ ਹੋ ਗਏ ਹਾਂ। ਆ ਮੈਂ ਛੋਟੀ ਐਗਜ਼ਾਮਪਲ ਤੁਹਾਨੂੰ ਦਿਖਾਨਾ ਵੀ ਇਹ ਜਿਹੜਾ ਇਹ ਡੱਬਾ ਹੈਗਾ, ਇਹ ਪਹਿਲਾਂ ਸਾਡਾ ਆਈਓ ਜਦੋਂ ਕੋਈ ਦੋਸ਼ੀ ਨੂੰ ਅਰੈਸਟ ਕਰਦਾ ਸੀ ਤੇ ਉਹਦੇ ਹੱਥਾਂ ਤੇ ਸਿਰਫ ਫਿੰਗਰਪ੍ਰਿੰਟ ਲੈਣੇ ਹੁੰਦੇ ਸੀ, ਉਹਦੇ ਹੱਥਾਂ ਤੇ ਸਿਆਹੀ ਲਗਾਉਂਦੇ ਸੀ, ਫਿਰ ਅਸੀਂ ਪੇਪਰ ਤੇ ਲਗਾਉਂਦੇ ਸੀ। ਬਟ ਹੁਣ ਉਹ ਸਿਆਹੀ ਵਾਲਾ ਕੰਮ ਬਿਲਕੁਲ ਖਤਮ ਹੋ ਗਿਆ, ਪੇਪਰ ਵਰਕ ਖਤਮ ਹੋ ਗਿਆ। ਦੋਸ਼ੀ ਦੇ ਮਸ਼ੀਨ ਦੇ ਵਿੱਚ ਅਸੀਂ ਫਿੰਗਰਪ੍ਰਿੰਟ ਲਗਾਣੇ ਨੇ, ਉਹ ਸਾਡਾ ਡਿਜੀਟਲ ਸਾਰਾ ਕੰਮ ਹੋ ਜਾਣਾ। ਸੋ ਅਸੀਂ ਬੜੇ ਥੈਂਕਫੁਲ ਹੈ ਜੀ। ਸਾਡੇ ਥਾਣਿਆਂ ਨੂੰ ਹਰੇਕ ਨੂੰ, ਐਸਐਚਓਜ਼ ਨੂੰ ਲੈਪਟਾਪ ਮਿਲਿਆ ਔਰ ਮੁਨਸ਼ੀ ਸਟਾਫ ਦੇ ਲਈ ਕੰਪਿਊਟਰਸ ਮਿਲੇ ਨੇ ਔਰ ਬਾਰਕੋਡਸ ਮਿਲੇ ਨੇ ਔਰ ਹਰੇਕ ਇਸ ਤਰ੍ਹਾਂ ਦੀ ਸਮੱਗਰੀ ਜੋ ਮੋਬਾਈਲ ਨੇ, ਜੋ ਫੁੱਲ ਫਲੈਜ ਮਾਡਰਨਾਈਜੇਸ਼ਨ ਵੱਲ ਹੈ, ਫੁੱਲ ਫਲੈਜ ਡਿਜੀਟਲ ਮਤਲਬ ਅਸੀਂ ਵੱਧ ਰਹੇ ਹਾਂ, ਉਹ ਬਿਲਕੁਲ ਸਾਡੀ ਹੋ ਗਈ ਹੈ ਜੀ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸਮਾਨ ਵੰਡਿਆ?
ਸਰ, ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਡੇ ਥਾਣਿਆਂ ਨੂੰ ਹਾਈਟੈਕ ਕਰਨ ਵਾਸਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਕਾਫੀ ਵੱਡੀ ਪੱਧਰ ਤੇ ਇਕਵਿਪਮੈਂਟ ਸਾਡੇ ਸਾਨੂੰ ਮੁਹੱਈਆ ਕਰਾਏ ਗਏ ਨੇ ਜੀ, ਲੈਪਟਾਪ, computer, mobile phone, scanner, ਤੇ ਇਹ ਸਮੇਂ ਦੇ ਲਈ ਲੋੜੀਂਦੇ ਸੀਗੇ। ਅੱਜ ਦੇ ਸਮੇਂ ਦੇ ਵਿੱਚ ਡਿਜੀਟਲ ਯੁੱਗ ਦਾ ਜ਼ਮਾਨਾ ਵਾ, ਸਾਡਾ ਰਿਕਾਰਡ ਡਿਜੀਟਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਜਿਹੜਾ ਰਿਕਾਰਡ ਆ, ਡਿਜੀਟਲ ਨਾ ਹੋਣ ਕਰਕੇ ਕਈ ਵਾਰੀ ਜਿਹੜੀ ਸਾਡੀਆਂ ਪਾਸਪੋਰਟ ਵੈਰੀਫਿਕੇਸ਼ਨ ਆ, ਲੋਕਾਂ ਦੀ ਜਿਹੜੀ ਆ ਉਹ ਵੈਰੀਫਿਕੇਸ਼ਨ ਪ੍ਰੋਪਰ ਤਰੀਕੇ ਨਾਲ ਨਹੀਂ ਸੀ ਹੋ ਪਾਉਂਦੀ, ਤੇ ਹੁਣ ਅਸੀਂ ਲੋਕਾਂ ਨੂੰ ਇਸ ਸੰਬੰਧੀ ਜਲਦੀ ਰਿਕਾਰਡ ਸਰਚ ਕਰਕੇ ਮੁਹੱਈਆ ਕਰਾ ਸਕਦੇ ਹਾਂ, ਡਾਟਾ ਜਿਹੜਾ ਉਹ ਲੰਮੇ ਸਮੇਂ ਲਈ ਸੇਵ ਕਰਕੇ ਰੱਖ ਸਕਦੇ ਹਾਂ ਤੇ ਸਾਨੂੰ ਕੰਮ ਕਰਨ 'ਚ ਸੁਵਿਧਾ ਮਿਲ ਸਕਦੀ ਹੈ। ਤੇ ਇਹ ਅਸੀਂ ਇਸ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਜਿਹੜਾ ਸਮੇਂ ਦੇ ਹਾਣੀ ਬਣਾਉਣ ਵਾਸਤੇ ਇਹ ਨਵੀਂ ਟੈਕਨੋਲੋਜੀ ਜਿਹੜੀ ਸਾਨੂੰ ਮੁਹੱਈਆ ਕਰਾਈ ਸਰ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਿਭਾਗ ਦਾ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਵੱਲੋਂ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਾਡਾ ਵੀ ਹਰੇਕ ਥਾਣੇ ਨੂੰ ਚਾਰ ਚਾਰ computer, ਲੈਪਟਾਪ, printer, scan barcode ਇਹ ਦਿੱਤੇ ਗਏ ਨੇ, ਜਿਹਦੇ ਨਾਲ ਸਾਰੇ ਥਾਣੇ ਜਿਹੜੇ ਹਾਈਟੈਕ ਹੋਣਗੇ ਤੇ ਜਿਹੜੀ ਪਬਲਿਕ ਸਾਡੇ ਕੋਲ ਕੋਈ ਕੰਪਲੇਂਟ ਰਾਹੀਂ ਸ਼ਿਕਾਇਤ ਲੈ ਕੇ ਆਉਂਦੀ ਆ, ਉਹਦਾ ਅਸੀਂ ਬਹੁਤ ਜਲਦੀ ਨਿਪਟਾਰਾ ਕਰਾਂਗੇ ਇਹਦਾ। ਮੈਂ ਸਾਰੀ ਫਰੀਦਕੋਟ ਜ਼ਿਲ੍ਹਾ ਪੁਲਿਸ ਵੱਲੋਂ ਡੀਜੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਹੈਗਾ ਉਪਰਾਲਾ ਕੀਤਾ ਜਾ ਰਿਹਾ, ਪੰਜਾਬ ਨੂੰ ਡਿਜੀਟਲ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਨੇ, ਵਿਭਾਗ ਵੱਲੋਂ ਅੱਜ ਉਪਰਾਲਾ ਕੀਤਾ ਗਿਆ?
ਇਹ ਜਿਹੜੇ ਉਪਰਾਲੇ ਸਰਕਾਰ, ਪੰਜਾਬ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਸਾਬਤ ਹੋਣਗੇ, ਕਿਉਂਕਿ ਲੋਕਾਂ ਦਾ ਵੀ ਟਾਈਮ ਬਚੂਗਾ ਤੇ ਸਾਡਾ ਵੀ ਟਾਈਮ ਬਚੂਗਾ ਇਹਦੇ 'ਚ।